ਜਸਵੰਤ ਸਿੰਘ ਜੀ ਆ ਕੀ ਕਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਸਾਡੀਆਂ ਠੱਗੀ ਵਜ ਗਈ ਸਾਡੇ ਨਾਲ 22 ਲੱਖ ਰੁਪਏ ਦੀ ਕਿਹਨਾਂ ਵੱਲੋਂ ਕੀਤੀ ਗਈ ਇਹ ਨਵਦੀਪ ਸਿੰਘ ਪਿਓ ਫਾਦਰ ਦਾ ਨਾਮ ਇਕਬਾਲ ਸਿੰਘ ਪਿੰਡ ਨਨਕਾਰ ਜ਼ਿਲ੍ਹਾ ਰਾਣਪੁਰ ਤਹਿਸੀਲ ਸਵਾਰ ਉੱਤਰਾਖੰਡ ਯੂਪੀ ਕਿਸ ਤਰੀਕੇ ਨਾਲ ਠੱਗੀ ਵਜੇ ਬਾਹਰ ਜਾਣ ਦੇ ਚਾਂਸ ਦੇ ਵਿੱਚ ਆਏ ਕਿ ਹਾਂਜੀ ਹਾਂਜੀ ਸਰ ਸਾਨੂੰ ਕਹਿੰਦਾ ਅਸੀਂ ਕਿ ਤੁਹਾਡੀ ਭਾਬੀ ਨੂੰ ਕਨੇਡਾ ਭੇਜਾਂਗੇ ਹਾਂਜੀ ਜਾ ਦਸੰਬਰ ਕੇ ਵਿੱਚ ਕਿਵੇਂ ਆ ਰਲਦੀ ਸਾਡੇ ਇੱਕ ਰਿਸ਼ਤੇਦਾਰ ਵਾ ਤਾਜੀ ਦੇ ਲੜਕਾ ਉਹਨਾਂ ਨਾਲ ਹੁੰਦੇ ਜਾਂਦੇ ਸੀ ਤੇ ਇਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਵੀ ਯੂਪੀ ਜਾਨ ਆਨਡ ਪੇ ਤੇ ਉਹ ਤੋਂ ਬਾਅਦ ਚ ਮੈਂ ਇਹਨਾਂ ਗੱਲ ਕੀਤੀ ਬਾਅਦ ਮੈਂ ਵੀ ਖੁਦ ਘਤਰ ਰਹਿਂਦਾ ਸੀ ਉਥੋਂ ਗੱਲ ਕੀਤੀ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਕੰਮ ਕਰਾ ਦੂੰਗਾ 22 ਲੱਖ ਰੁਪਏ ਲੱਗੂਗਾ ਠੀਕ ਆ ਇੰਨੇ ਫਿਰ ਸਾਡਾ ਪੀੜੀ ਦਾ ਸਕੋਰ ਦਾ ਪੇਪਰ ਕਰਾਇਆ ਉਥੋਂ ਬਾਅਦ ਚ ਤਰਨਧਰ ਨੂੰ ਪਹੇ ਲੈ ਗਿਆ ਬਾਅਦ ਚ ਇਹਨੇ ਜੀਐਸਸੀ ਵੀ ਤਰਨਧਰ ਨੂੰ ਲੈ ਗਿਆ ਬਾਅਦ ਚ ਐਨਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ ਆ ਪੀਡੀ ਤੇ ਸਕੋਰ ਵਾ ਆ ਪੀਪੀਆਰ ਵਾ ਆ ਸਾਡਾ ਮੈਡੀਕਲ ਕਰਾਇਆ ਵਾ ਠੀਕ ਹੈ ਜੀ ਆ ਜਦਾ ਮੁਕਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ ਆ ਇਹਨਾਂ ਦਾ ਸਹੁਰਾ ਸਾਹਿਬ ਆ ਆ ਨਵਦੀਪ ਸਿੰਘ ਵਾ ਆ ਵੀ ਨਵਦੀਪ ਸਿੰਘ ਆ ਆ ਜਿਹੜੇ ਦਫਤਰ ਦਾ ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ ਤੁਸੀਂ ਦਫਤਰ ਦੇਖਿਆ ਸੀਗਾ ਇਹਨਾਂ ਦਾ ਨਹੀਂ ਸਾਰਾ ਸਾਡੇ ਨਾਲ ਸਾਰਾ ਫੋਨ ਤੇ ਸੰਪਰਕ ਰਿਹਾ ਜਿੰਨਾ ਰਿਹਾ ਕੋਈ ਸੀ ਫਿਰ ਜਿਹੜੇ ਪੈਸੇ ਪਾਏ ਜਿਹੜੇ ਅਕਾਊਂਟ ਵਿੱਚ ਪਾਏ ਤਾਂ ਕੋਸ਼ ਮੇਰੀ ਭਾਬੀ ਨੇ ਪਾਏ ਆ ਕੋਸ਼ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ ਲੱਖ ਰੁਪਇਆ ਮੈਂ ਕਿਤਰੋਂ ਪਾਇਆ ਆ ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ ਸਟੇਟਮੈਂਟ ਸਾਰੀਆਂ ਹੈਗੇ ਭਾਜੀ ਆ ਤੁਹਾਨੂੰ ਇਨੀ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਹਦੇ ਸਕੋਰ ਲੱਗਦੇ ਨੇ ਸਾਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਨਹੀਂ ਠੱਗੀ ਕਰ ਤੋਂ ਖਾਂਦੇ ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸਭ ਠੱਗੀ ਕਰ ਲਈ ਬੰਦੇ ਤੁਸੀਂ ਕਿਸੇ ਨੂੰ ਪੀਟੀ ਸਕੋਰ ਦਿਖਾਈ ਨਹੀਂ ਫਿਰ ਬਾਅਦ ਸਾਰ ਗਿੱਦਣਾ ਸਾਨੂੰ ਇਹਦਾ ਰਿਜ਼ਲਟ ਆਇਆ ਵਾ ਸਾਨੂੰ ਸਿਰਫ ਸਿਰਫ ਅੱਜ ਤੱਕ ਸਾਰ ਇਨੇ ਫੋਟੋ ਹੀ ਸਾਨੂੰ ਦਿਖਾਈ ਆ ਹੋਰ ਕੋਈ ਸਾਨੂੰ origignal ਪ੍ਰੂਫ ਦਿੱਤਾ ਨਹੀਂ ਕੋਈ ਆ ਕੀ ਲੱਗਦਾ ਤੁਹਾਨੂੰ ਪਤਾ ਕਿ ਪੀਡੀ ਜਿਹੜੀ ਆ ਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ ਨਾ ਕਿ ਕੈਨੇਡਾ ਵਾਸਤੇ ਸਰ ਉਹ ਟਾਈਮ ਤੇ ਸਾਨੂੰ ਪਤਾ ਨਹੀਂ ਜਾਂ ਪਤਾ ਹੁੰਦਾ ਨਹੀਂ ਅੱਜ ਤਾਂ ਕੰਮ ਹੀ ਕਰ ਤੋਂ ਕਰਦੇ ਆ ਆ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨੰਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ ਸਾਰੇ ਤਿੰਨ ਵਰੀ ਖੁਦ ਉਰੇ ਘਰ ਵੀ ਜਾ ਚੁੱਕੇ ਆ ਸ ਆਪਣੇ ਰਿਸ਼ਤੇਦਾਰਾਂ ਦੇ ਤਾਇ ਜੀ ਦੇ ਸਭ ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ ਇੱਕ ਟਾਈਮ ਆਇਆ ਸੀ ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉਥੇ ਟੋਟਲ ਅਸੀਂ 22 ਲੱਖ ਆਪਣਾ ਬਣਾਇਆ ਸੀ ਉਹਨਾਂ ਦਾ ਨਵਦੀਪ ਦਾ ਪ੍ਰਾਣਾ ਉਹ ਕਹਿੰਦਾ ਚਲੋ ਠੀਕ ਹੈ ਤੁਸੀਂ 22 ਲੱਖ ਦਤਾ ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ ਚਲੋ ਸਵੇਰ ਦਾ ਟਾਈਮ ਆਇਆ ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ ਸਾਨੂੰ ਫੇਰ ਕਹਿੰਦੇ ਕਿ ਅਹੀਂ ਫੇਰ ਸਰ ਚਾਰ ਦਿਨ ਅੱਗੇ ਹੋ ਗਏ ਉਥੇ ਰਹਿੰਦਿਆਂ ਨੂੰ ਅਹੀਂ ਬਾਅਦ ਚ ਉਥੋਂ ਹੀ ਵਾਪਸੀ ਡਾਟ ਕਰ ਲਿਆ ਬਟ ਇਹਨੇ ਇਹਦਾ ਮੈਨੂੰ ਉਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ ਕਹਿੰਦਾ ਕੋਈ ਗੱਲ ਨਹੀਂ ਤੂੰ ਰੋਕ ਜਾ ਰੋਕ ਜਾ ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰੀ ਉਹ ਕਹਿੰਦੇ ਕਿ ਇਹਨੇ ਤੁਹਾਡੇ ਤੇ ਮਕਦਮਾ ਕਰਵਾਉਣ ਰਿਆ ਵਾ ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ ਇਹ ਆਨਲਾਈਨ ਦਿੱਤੇ ਗਏ ਸਾਰ ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ ਕਿਹਨਾਂ ਦੇ ਘਰ ਬਿਠਾ ਕੇ ਦਿੱਤੇ ਗਏ ਇਹ ਨਿਊ ਅਮਰ ਸਰਵਾ ਉਹ ਤੁਹਾਨੂੰ ਘਰ ਵੀ ਲੈ ਜਾਣ ਲਾਂਗੇ ਆਪਾਂ ਜਿੱਦਾਂ ਤੁਸੀਂ ਆਫ ਕੈਮਰਾ ਦੱਸ ਰਿਹਾ ਸੀ ਵੀ ਇੱਥੇ ਵਕਵਾ ਸਟੇਟਾ ਦੇ ਜਿਹੜੇ ਵੀ ਹਾਂਜੀ ਸਰ ਵਕਵਾ ਆ ਸਾਡਾ ਖਤਮ ਆ ਤਰੰਦਾ ਰੰਦਾ ਆ ਲੱਗ ਸਟੇਟ ਦਾ ਵਾ ਆ ਲੱਗ ਸਟੇਟ ਦਾ ਵਾ ਆ ਵੀ ਲੱਗ ਸਟੇਟ ਦਾ ਵਾ ਸਰ ਆ ਵੀ ਲੱਗ ਸਟੇਟ ਦਾ ਵਾ ਇਹ ਸਰ ਫਰੌਡ ਕਰਦੇ ਆ ਕਾਫੀ ਬੰਦੇ ਆ ਇਹ ਫਰੌਡ ਹੀ ਕਰਦੇ ਆ ਬਸ ਹਰਿਆਣੇ ਚ ਹਰਿਆਣਾ ਹੋ ਗਿਆ ਪੰਜਾਬ ਹੋ ਗਿਆ ਯੂਪੀ ਚ ਵੀ ਇਹ ਕਰਦੇ ਸਾਰਾ ਤੁਹਾਡੇ ਕੋਲ ਪੁਲਿਸ ਨੂੰ ਤਲਾਹ ਦਿੱਤੀ ਗਈ ਸਾਰੇ ਇੱਕ ਦੇ ਦੋਰੀ ਸਾਰਾ ਸੀ ਪਤਾ ਨਹੀਂ ਕਿੰਨੀ ਗਾਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ ਐਸਐਸਪੀ ਸਾਡੇ ਨਾਲ ਖੜਦਾ ਲੇਕਿਨ ਐਸਐਚਓ ਸਾਹਿਬ ਕਹਿੰਦਾ ਕਿ ਕੋਈ ਨਾ ਕਰਦੇ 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 ਅਸੀਂ ਮੰਗਿਆ ਕਰਦੇ ਪ੍ਰਸ਼ਾਸਨ ਕੋਲ ਕਿ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਲਮਾਂ ਦਵਾਰ ਦਿੱਤੀ ਜਾਵੇ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਕੱਥੇ ਦੋਸ਼ੀ ਨਾਲ ਤੁਹਾਡੀ ਹੁਣ ਤੱਕ ਗੱਲਬਾਤ ਹੁੰਦੀ ਹੁੰਦੀ ਆ ਲੇਕਿਨ ਸਾਡੇ ਸਾਰੇ ਨੰਬਰੋ ਨੇ ਬਲਾਕ ਚ ਪਾਇਆ ਉਹਦੀ ਵਾਈਫ ਨਾ ਹੁੰਦੀ ਆ ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ ਹਾਂਜੀ ਜਦੋਂ ਅਸੀਂ ਮੈਂ ਕਤਰੋਂ ਆਣਾ ਸੀ 1 ਫਰਵਰੀ ਨੂੰ 2023 ਨੂੰ 23 ਨੂੰ 24 ਨੂੰ ਆਇਆ ਸੀ ਮੈਨੂੰ ਕਹਿੰਦਾ ਤੂੰ 에ਰਪੋਰਟ ਦੇ ਉੱਤਰ ਮੈਂ ਤੇਰੇ ਗੋਲੀਆਂ ਵੇਖੀ ਕਿਦਾਂ ਮਾਰਦਾ ਉਹ ਸਾਰੀ ਪੈਨ ਡਰਾਈਵ ਉਥੇ ਸਿਟੀ ਠੰਡੇ ਦੇ ਵਿੱਚ ਲੱਗੀ ਪਈ ਆ ਕੁਛ ਜੀ ਰਿਕਾਰਡਿੰਗ ਹੈ ਤੁਹਾਡੇ ਕੋਲ ਸਭ ਕੁਝ ਏ ਟੂ ਜ਼ੈਡ ਹੈਗੀ ਮੇਰੇ ਕੋ ਇਹ ਜੀ ਰਿਕਾਰਡਿੰਗ ਹੈ ਗਿਆ ਇਹ ਬੰਦੇ ਦੀ ਚੈਟ ਵੀ ਹੈਗੀ ਆ ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਦੇ ਪਲਾਟ ਲਾ ਦਿੰਦਾ ਵਾ ਜਦੋਂ ਇਹ ਪਲਾਟ ਦੀ ਦੂਸਰੀ ਮੰਗਦੇ ਆ ਰਜਿਸਟਰੀ ਮੰਗਦੀ ਸਾਨੂੰ ਉਹ ਵੀ ਨਹੀਂ ਦਿੰਦਾ ਕੀ ਮੰਗ ਕੀ ਕਰਦੇ ਜੀ ਅਸੀਂ ਮੰਗਿਆ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ ਸਾਡੇ ਪੈਸੇ ਦਾ ਸਾਡੀ ਜਿੰਨੀ ਰਕਮ 22 ਲੱਖ ਸਾਨੂੰ ਵਾਪਸ ਕੀਤੀ ਜਾਵੇ ਕੀ ਕਰਨ ਬਣਾ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ ਹੈ ਮੇਰੇ ਨਾਲ 에이ਜੰਟ ਨੇ ਠੱਗੀ ਕੀਤੀ ਆ ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਅਗਵਾਈ ਸੀ ਨਵਦੀਪ ਸਿੰਘ ਦਾ ਨਾਮ ਆ ਰਹਿਣ ਵਾਲਾ ਰਾਮਪੁਰ ਦਾ ਵਾ ਤੇ ਇਸ ਕਰਕੇ ਉਹਨੇ ਮੇਰੇ 3 ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ ਤੇ ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਰਾਮਪੁਰ ਕਿਹੜਾ ਕਿੱਥੋਂ ਦਾ ਰਾਮਪੁਰ ਲਿਖੀ ਜੋ ਪਲੀ ਹਾਂ ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ ਕਿਹੜੇ ਰੈਅ ਦਿੱਤੇ ਆ ਡਾਕਟਰਾਂ ਹੀ ਦਿੱਤੇ ਗਏ ਆ ਕਿ ਪੀਡੀਓ ਪੀਡੀਓ ਫਰੰਕ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈਗੇ ਮੈਂ ਚੈੱਕ ਕਰਵਾਈ ਸੀ ਮੈਂ ਆਪ ਵੀ ਦੇਖੇ ਸੀ ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਹ ਕਿਸੇ ਨੂੰ ਭਜਨੇ ਨੀਆ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭਜੇ ਮੈਂ ਆਪ ਹੀ ਆਪਣੀ ਟ੍ਰਾਂਸਲੇਟ ਕਰਕੇ ਦੇਖੇ ਸੀ ਬਟ ਫੇਕ ਡਾਕੂਮੈਂਟਸ ਸੀ ਸਾਰੀ ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਹਾਂਜੀ ਸਟੱਡੀ ਵੀਜ਼ੇ ਤੇ ਸਟੱਡੀ ਵਿੱਚ ਆਈਲੈਸ ਦਿੱਤੀ ਗਈ ਕੀ ਦਿੱਤਾ ਗਿਆ ਪੀਟੀਆਈ ਦਿੱਤੀ ਸੀ ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ ਬਟ ਉਹ ਵੀ ਫੇਕ ਸੀ ਸਾਰੇ ਸਕੋਰਸ ਆਨਲਾਈਨ ਕਿੱਥੇ ਹੋਈ ਸੀ ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਨਹੀਂ ਬਾਹਰ ਕਿਤੇ ਹੋਈ ਸੀ ਮੇਰੀ ਕੀ ਲੱਗਦਾ ਸੀਗਾ ਜੇ ਇਸ ਵਕਤ ਤੁਹਾਡੀ ਪੀਟੀਆਈ ਹੋਏ ਹੋਰ ਵੀ ਬੱਚੇ ਉਸ ਕਾਲਮ ਦੇ ਉੱਤੇ ਸੀਗੇ ਹਾਂਜੀ ਕਾਫੀ ਸਟੂਡੈਂਟਸ ਸੀ ਵਿੱਚ ਉਹਨਾਂ ਨੇ ਵੀ ਇਸ ਨਾਲ ਦੇ ਰਹੇ ਸੀ ਬਟ ਉਹ ਸਿਰਫ ਕੁਦਰ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ ਜਿਹੜਾ ਨਵਦੀਪ ਸਿੰਘ ਜਿਹੜਾ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਤੁਸੀਂ ਜਿਹੜਾ ਦੱਸ ਰਹੇ ਹੋ ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆ ਉਹ ਸਾਡੇ ਫੈਮਲੀਜ਼ ਮੈਂਬਰ ਸੀ ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ 3 ਸਾਲ ਮੇਰੇ ਵੇਸਟ ਵੀ ਕੀਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਹੁੰਦੀ ਸੀ ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਏ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ? ਹਾਂਜੀ ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ ਜਿੰਨੇ ਉਹ ਮੈਨੂੰ ਕਹਿੰਦਾ ਸੀ 10000 50000 ਲੱਖ ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ। ਤੁਹਾਨੂੰ ਇਸ ਚੀਜ਼ ਦੇ ਫੇਰੇ ਜਿਹੜਾ ਵੀਜ਼ਾ ਦਿੱਤਾ ਗਿਆ? ਨਹੀਂ ਵੀਜ਼ਾ ਨਹੀਂ ਦਿੱਤਾ ਗਿਆ ਫੇਕ ਹੀ ਭੇਜਿਆ ਉਹਨੇ ਮੈਨੂੰ। ਵੀਜ਼ਾ ਕੋਈ ਉਹਨੇ origignal ਹੀ ਸੀ ਸਾਰਾ fake ਸੀ। ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਟਿਕਟ ਵੀ ਕੀਤੀ ਜਾਊਗੀ ਹਾਂਜੀ ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ ਬਟ ਉਹਨੇ ਸਾਨੂੰ ਭੇਜਿਆ ਨਹੀਂ ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ ਬਟ ਉਹਨੇ ਮੈਨੂੰ ਭੇਜਿਆ ਨਹੀਂ ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ ਜਿਸ ਵਕਤ ਤੇ ਵੀਜ਼ੇ ਦੀ ਉਹਨੇ ਫੋਟੋਕਾਪੀਸ ਭੇਜੀ ਹੈ ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀ ਜਾਂ ਦਿਖਾਇਆ ਸੀ ਕਿਸ ਨੂੰ ਚਾਹੇ ਨਹੀਂ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਉਹਨੇ ਉਹ ਕੀ ਤੁਹਾਨੂੰ ਜਵਾਬ ਦਿੱਤਾ ਜਾ ਰਿਹਾ ਇਸ ਮੈਂ Até hi ਕਹਿਨੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ। ਉਹਨਾਂ ਨੇ ਤੁਹਾਨੂੰ ਕੋਈ ਧਮਕੀਆਂ ਵੀ ਆਉਂਗੀਆਂ ਰਵੀ ਆ ਰਹੀਆਂ ਜਿਵੇਂ ਹਾਂਜੀ ਹਾਂਜੀ ਧਮਕੀ ਵੀ ਕਾਫੀ ਆਉਂਦੀਆਂ ਰਹੀਆਂ ਜਦੋਂ ਉਹਨਾਂ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ ਮੈਂ ਭੇਜ ਦੂੰਗਾ ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ ਤਿੰਨ ਸਾਲ ਭੇਜਿਆ ਨਹੀਂ ਹੈਗਾ ਉਹਨੇ ਮੈਨੂੰ ਘਰ ਦੇ ਵਿੱਚ ਜਦੋਂ ਬਿਜ਼ੀ ਵਾਲੀ ਗੱਲ ਹੁੰਦੀ ਵਿਆਹ ਵਰਗਾ ਮਹੌਲ ਬਣ ਜਾਂਦਾ ਘਰ ਦੇ ਵਿੱਚ ਦੋਸਤਾਂ ਦੇ ਵਿੱਚ ਬੜਾ ਚਾ ਚੜਿਆਣਾ ਹਾਂਜੀ ਕਾਫੀ ਚਾ ਸੀ ਮੈਂ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ ਵੀਜ਼ਾ ਆ ਗਿਆ ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮ ਪਰ ਨਹੀਂ ਇਹ ਤੇ ਸਭ ਕੁਝ ਹੀ ਫੇਕ ਹੀ ਨਿਕਲਿਆ ਸਾਰੇ ਡਾਕੂਮੈਂਟਸ ਸਭ ਕੁਝ ਫੇਕ ਸੁਪਨੇ ਤੇ ਪਾਣੀ ਫਿਰ ਗਿਆ ਹਾਂਜੀ ਮੇਰੇ ਸਾਰੇ ਸੁਪਨਿਆਂ ਦੇ ਪਾਣੀ ਫਿਰ ਗਿਆ ਜਿਸ ਤਰ੍ਹਾਂ ਤਰੰਤ ਤਰੰਤ ਪੁਲਿਸ ਨੇ ਆਏ ਉਹਨਾਂ ਤੇ ਪਰਚਾ ਵੀ ਜਲਦੀ ਖਾ ਦਿੱਤਾ ਤੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤੇ ਇਹੀ ਮੰਗ ਕਰਦੀ ਆ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ ਹਾਂਜੀ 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 ਮੈਂ ਕਤਰ ਤੋਂ 2024 ਦੀ 1 ਤਰੀਕ ਨੂੰ ਆਇਆ ਸੀ ਮੈਨੂੰ ਨਵਦੀਪ ਨੇ ਫੋਨ ਕਰਕੇ ਧਮਕੇ ਦਿੱਤੇ ਤੂੰ ਦਿੱਲੀ ਉੱਤਰ ਤੇਰੇ ਗੋਲੀਆਂ ਦੇਖੀ ਕਿਦਾਂ ਮੈਂ ਮਾਰਦਾ ਬਾਦ ਵਿੱਚ ਮੈਂ ਠੀਕ ਆ ਬਾਅਦ ਚ ਜੋ ਵੀ ਸਾਡਾ ਪੈਸੇ ਦਾ ਹੀ ਸਭ ਕੁਝ ਅਸੀਂ ਨੂੰ ਦੇ ਦੇ ਚੁਕੇ ਆ ਹੁਣ ਮੇਰਾ ਬ੍ਰਦਰ ਐ ਟਾਈਮ ਬਹੁਤ ਸੀਰੀਅਸ ਵਾ ਉਹ ਮੈਡੀਸਨ ਲੈ ਰਿਹਾ ਵਾ ਜਾਂ ਕੱਲ ਨੂੰ ਸਾਡੇ ਪਰਿਵਾਰ ਦੇ ਵਿੱਚ ਕਿਸੇ ਵੀ ਜੀ ਨੂੰ ਕੋਈ ਨੁਕਸਾਨ ਪਾਉਂਦਾ ਜ਼ਿੰਮੇਵਾਰ ਇਹ ਹੋਣਗੇ ਤੁਹਾਡਾ ਬ੍ਰਦਰ ਕਿੱਥੇ ਰਹਿੰਦਾ ਜੀ ਐਸ ਟਾਈਮ ਮੇਰਾ ਐਸ ਟਾਈਮ ਬ੍ਰਦਰ ਇਟਲੀ ਰਹਿੰਦਾ ਵਾ ਇਸੇ ਪੈਸੇ ਕਰਕੇ ਟੈਨਸ਼ਨ ਜੀ ਬਹੁਤ ਜ਼ਿਆਦਾ ਸਾਰਾ ਉਹਨੇ ਖੁਦ ਆਪਣੀ ਕਮਾਈ ਹੱਕ ਦੀ ਮਿਹਨਤ ਕਰ ਕਰ ਪੈਸੇ ਸਾਰੇ ਦਿੱਤੇ ਆ ਸਰ ਹਾਂ ਚੱਕ ਲਿਓ